ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਪੰਜਵੀਂ ਜਮਾਤ Punjabi ਪੁਸਤਕ ਪਾਠ ਨੰਬਰ ਸੋਲਾਂ, ਸਾਡਾ ਪਾਰਸ ਸਾਡਾ ਪਾਤਸ਼ਾਹ। ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਵਾਂਗੇ ਅਤੇ ਇਸ ਪਾਠ ਨੂੰ ਪੜ੍ਹਾਂਗੇ। ਹੁਣ ਆਪਾਂ ਇਸ ਪਾਠ ਨੂੰ ਪੜ੍ਹਦੇ ਹਾਂ। ਲਾਹੌਰ ਸ਼ਹਿਰ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦੀ ਸਵਾਰੀ ਲੰਘ ਰਹੀ ਹੈ। ਪਿੱਠ ਭੂਮੀ ਤੋਂ ਸੰਗੀਤ ਦੀ ਆਵਾਜ਼ ਆਉਂਦੀ ਹੈ। ਇੱਕ ਪਾਸੇ ਤੋਂ ਬੱਚਿਆਂ ਦੇ ਰੌਲਾ ਪਾਉਣ ਦੀ ਆਵਾਜ਼ ਆਉਂਦੀ ਹੈ। ਬੱਚਾ ਪਹਿਲਾ: ਓਏ ਰੁਲਦੂ, ਲਿਆ ਢੀਮਾਂ, ਰੋੜੇ ਮਾਰ ਕੇ ਬੇਰੀ ਤੋਂ ਬੇਰ ਝਾੜੀਏ। ਬੱਚਾ ਦੂਜਾ ਝੋਲੀ 'ਚੋਂ ਢੀਮਾਂ ਫੜਾਉਂਦਾ ਹੈ, ਆਹ ਲੈ ਢੀਮ ਤੇ ਉਹ ਉਤਲੀ ਟਾਹਣੀ 'ਤੇ ਮਾਰ, ਵੇਖ ਕਿੱਡੇ ਸੋਹਣੇ ਬੇਰ ਐ। ਮੁੰਡੇ ਢੀਮਾਂ ਮਾਰਦੇ ਨੇ ਤੇ ਇੱਕ ਢੀਮ ਮਹਾਰਾਜ ਦੇ ਵੱਜਦੀ ਹੈ। ਸਿਪਾਹੀ ਮੁੰਡੇ ਨੂੰ ਫੜਦੇ ਨੇ। ਸਿਪਾਹੀ: ਓਏ ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ ਏ? ਮੁੰਡਾ: ਮੈਂ ਮਹਾਰਾਜ ਦੇ ਥੋੜ੍ਹੀ ਢੀਮ ਮਾਰੀ ਏ, ਮੈਂ ਤਾਂ ਬੇਰੀ ਦੇ ਮਾਰੀ ਸੀ। ਸਿਪਾਹੀ: ਕਿਉਂ? ਮੁੰਡਾ: ਬੇਰੀ ਤੋਂ ਬੇਰ ਝਾੜਨ ਲਈ, ਹੋਰ ਕਿਉਂ? ਸਿਪਾਹੀ: ਪਰ ਤੈਨੂੰ ਪਤੈ, ਢੀਮ ਤਾਂ ਮਹਾਰਾਜ ਦੇ ਵੱਜੀ ਏ। ਮੁੰਡਾ: ਮੈਂ ਕੋਈ ਜਾਣ ਬੁੱਝ ਕੇ ਥੋੜ੍ਹੀ ਮਾਰੀ ਏ। ਸਿਪਾਹੀ: ਚੱਲ ਤੁਰ ਫਿਰ, ਮਹਾਰਾਜ ਦੇ ਸਾਹਮਣੇ ਪੇਸ਼ ਹੋ। ਸਿਪਾਹੀ ਉਸਨੂੰ ਜ਼ਬਰਦਸਤੀ ਘਸੀਟਦਾ ਹੈ, ਮੁੰਡਾ ਰੋਂਦਾ ਹੈ। ਮਹਾਰਾਜ: ਕਿਉਂ ਬਈ, ਇਸ ਬੱਚੇ ਨੂੰ ਕਿਉਂ ਰਵਾਉਣ ਲੱਗੇ ਓਂ? ਸਿਪਾਹੀ: ਮਹਾਰਾਜ, ਇਸ ਬੱਚੇ ਨੇ ਤੁਹਾਨੂੰ ਢੀਮ ਮਾਰੀ ਸੀ। ਬੱਚਾ ਰੋਈ ਜਾ ਰਿਹਾ ਹੈ। ਮਹਾਰਾਜ ਮੁੰਡੇ ਨੂੰ: ਬਈ ਰੋ ਨਾ, ਇਹ ਦੱਸ ਤੂੰ ਸਾਡੇ ਢੀਮ ਕਿਉਂ ਮਾਰੀ? ਮੁੰਡਾ: ਅਸੀਂ ਤਾਂ ਜੀ ਬੇਰੀ ਦੇ ਮਾਰੀ ਸੀ, ਬੇਰੀ ਬੇਰ ਝਾੜਨ ਲਈ। ਮਹਾਰਾਜ ਸਿਪਾਹੀ ਨੂੰ: ਇਸ ਬੱਚੇ ਨੂੰ ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਸਿਪਾਹੀ: ਜੀ ਮੋਹਰਾਂ? ਮਹਾਰਾਜ: ਹਾਂ ਬਈ, ਜੇ ਇਸ ਦੀ ਢੀਮ ਬੇਰੀ ਉੱਤੇ ਵੱਜਦੀ ਤਾਂ ਇਸ ਦੀ ਝੋਲੀ ਬੇਰਾਂ ਨਾਲ ਭਰ ਜਾਣੀ ਸੀ। ਹੁਣ ਢੀਮ ਸਾਡੇ ਵੱਜੀ ਏ, ਅਸੀਂ ਇਸ ਦੀ ਝੋਲੀ ਮੋਹਰਾਂ ਪਾਉਂਦੇ ਹਾਂ। ਸਿਪਾਹੀ ਬੱਚੇ ਨੂੰ ਮੋਹਰਾਂ ਦਿੰਦਾ ਹੈ। ਬੱਚਾ ਖੁਸ਼ੀ ਨਾਲ ਛਾਲਾਂ ਮਾਰਦਾ ਜਾਂਦਾ ਹੈ। ਮਹਾਰਾਜ ਦੀ ਸਵਾਰੀ ਅੱਗੇ ਤੁਰ ਜਾਂਦੀ ਹੈ। ਇੱਕ ਦਿਨ ਸ ਮਹਾਰਾਜ ਦੀ ਸਵਾਰੀ ਆ ਰਹੀ ਸੀ। ਇੱਕ ਬੁੱਢੀ ਹੱਥ 'ਚ ਪਤੀਲਾ ਫੜੀ ਦੌੜੀ ਆਉਂਦੀ ਹੈ। ਬੁੱਢੀ: ਮੈਨੂੰ ਮੇਰੇ ਪਾਰਸ ਪਾਤਸ਼ਾਹ ਨਾਲ ਮਿਲਾ ਦਿਓ। ਕਿੱਧਰ ਗਏ ਮੇਰੇ ਪਾਰਸ ਪਾਤਸ਼ਾਹ? ਮੈਂ ਤਾਂ ਘਰੋਂ ਕਾਹਲੀ ਕਾਹਲੀ ਭੱਜੀ ਆਈ ਆਂ, ਕਿਤੇ ਮੇਰੇ ਪਾਤਸ਼ਾਹ ਲੰਘ ਨਾ ਜਾਣ। ਸਿਪਾਹੀ: ਓ ਮਾਈ, ਆਹ ਪਤੀਲਾ ਚੁੱਕੀ ਕਿੱਧਰ ਭੱਜੀ ਜਾਨੀ ਏਂ? ਬੁੱਢੀ: ਮੈਂ ਆਪਣੇ ਪਾਰਸ ਪਾਤਸ਼ਾਹ ਨੂੰ ਮਿਲਣਾ ਏ। ਸਿਪਾਹੀ: ਤੂੰ ਆਹ ਕਾਲਾ ਜਿਹਾ ਪਤੀਲਾ ਲੈ ਕੇ ਨਹੀਂ ਮਿਲ ਸਕਦੀ। ਬੁੱਢੀ: ਕਿਉਂ, ਮੈਂ ਕਿਉਂ ਨਹੀਂ ਮਿਲ ਸਕਦੀ? ਉਹ ਸਾਡਾ ਪਾਤ ਪਾਰਸ ਪਾਤਸ਼ਾਹ ਤੇਰਾ ਨਹੀਂ, ਸਾਡਾ ਏ, ਲੋਕਾਂ ਦਾ ਏ। ਸਿਪਾਹੀ: ਜੇ ਤੂੰ ਮਿਲਣਾ ਏ ਤਾਂ ਆਹ ਪਤੀਲਾ ਇੱਥੇ ਰੱਖ ਜਾ, ਇਸ ਨਾਲ ਮਹਾਰਾਜ ਦੇ ਕੱਪੜੇ ਖਰਾਬ ਹੋਣਗੇ। ਬੁੱਢੀ: ਨਹੀਂ, ਮੈਂ ਇਹ ਪਤੀਲਾ ਮਹਾਰਾਜ ਦੇ ਸਰੀਰ ਨੂੰ ਛੁਹਾਉਣਾ ਏ। ਮਹਾਰਾਜ: ਹੈਂ, ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ? ਬੁੱਢੀ: ਨਹੀਂ ਨਹੀਂ, ਮੇਰਾ ਦਿਮਾਗ ਨਹੀਂ ਫਿਰਿਆ। ਜਦੋਂ ਮੈਂ ਇਹ ਪਤੀਲਾ ਮਹਾਰਾਜ ਨੂੰ ਛੁਹਾਵਾਂਗੀ ਤਾਂ ਇਹ ਸੋਨੇ ਦਾ ਬਣ ਜਾਏਗਾ। ਬੁੱਢੀ ਔਰਤ ਦੌੜ ਕੇ ਮਹਾਰਾਜ ਵੱਲ ਜਾਂਦੀ ਹੈ। ਮਹਾਰਾਜ, ਮੇਰੇ ਪਾਰਸ ਪਾਤਸ਼ਾਹ, ਮੈਂ ਇਹ ਪਤੀਲਾ ਤੁਹਾਡੇ ਸਰੀਰ ਨੂੰ ਛੁਹਾਉਣਾ ਏ। ਸਿਪਾਹੀ ਦੌੜ ਕੇ ਬੁੱਢੀ ਨੂੰ ਫੜਦੇ ਨੇ। ਚੱਲ ਪਰੇ ਹਟ। ਮਹਾਰਾਜ ਸਿਪਾਹੀਆਂ ਨੂੰ: ਛੱਡ ਦਿਓ ਇਸ ਨੂੰ। ਬੁੱਢੀ ਵੱਲ: ਕੀ ਗੱਲ ਏ ਮਾਈ?
ਬੁੱਢੀ: ਮੇਰੇ ਪਾਰਸ ਪਾਤਸ਼ਾਹ, ਮੈਂ ਇਹ ਪਤੀਲਾ ਤੁਹਾਡੇ ਸਰੀਰ ਨਾਲ ਛੁਹਾਉਣਾ ਏ। ਤੁਸੀਂ ਪਾਰਸ ਓ, ਇਹ ਪਤੀਲਾ ਪਿੱਤਲ ਦਾ ਏ, ਤੁਹਾਡੀ ਛੂਹ ਨਾਲ ਸੋਨੇ ਦਾ ਬਣ ਜਾਏਗਾ। ਮਹਾਰਾਜ ਮੁਸਕਰਾਉਂਦੇ ਹੋਏ ਸਿਪਾਹੀ ਨੂੰ, ਇਸ ਮਾਈ ਦਾ ਪਤੀਲਾ ਸੋਨੇ ਦੀਆਂ ਮੋਹਰਾਂ ਨਾਲ ਭਰ ਦਿਓ। ਸਿਪਾਹੀ ਉਸਦੇ ਪਤੀਲੇ 'ਚ ਮੋਹਰਾਂ ਪਾਉਂਦੇ ਹਨ। ਬੁੱਢੀ: ਹੈਂ, ਮੇਰਾ ਪਤੀਲਾ ਮੋਹਰਾਂ ਨਾਲ ਭਰ ਗਿਆ। ਮੇਰਾ ਮਹਾਰਾਜ ਤਾਂ ਸੱਚਮੁੱਚ ਦਾ ਪਾਰਸ ਏ। ਧੰਨ ਓ ਤੁਸੀਂ ਮਹਾਰਾਜ, ਧੰਨ ਓ। ਮਹਾਰਾਜ: ਮਾਈ ਮੈਂ ਧੰਨ ਨਹੀਂ, ਧੰਨ ਤਾਂ ਮੇਰੀ ਪਰਜਾ ਏ ਜਿਸ ਨੇ ਮੈਨੂੰ ਪਾਰਸ ਬਣਾਇਆ ਏ। ਧੰਨ ਮੇਰੇ ਪਾਰਸ ਪਾਤਸ਼ਾਹ। ਬੁੱਢੀ ਖੁਸ਼ੀ-ਖੁਸ਼ੀ ਵਾਪਸ ਚਲੀ ਜਾਂਦੀ ਹੈ। ਮਹਾਰਾਜ ਸਿਪਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਿਆ ਹੋਇਆ ਹੈ। ਮਹਾਰਾਜ ਦੇ ਨਾਲ ਉਹਨਾਂ ਦੇ ਦਰਬਾਰੀ ਤੇ ਸਿਪਾਹੀ ਹਾਜ਼ਰ ਹਨ। ਮਹਾਰਾਜ ਸਿਪਾਹੀ ਨੂੰ, ਹੁਣ ਅਸੀਂ ਭੇਸ ਬਦਲ ਕੇ ਲੋਕਾਂ ਵਿੱਚ ਜਾਇਆ ਕਰਾਂਗੇ ਤੇ ਉਹਨਾਂ ਦੇ ਦੁੱਖ ਦੀ ਸਾਰ ਲਿਆ ਕਰਾਂਗੇ। ਲੋਕਾਂ ਵਿੱਚ ਐਲਾਨ ਕਰ ਦਿਓ ਕਿ ਸਭ ਗਰੀਬ-ਗੁਰਬੇ ਮੋਦੀਖ਼ਾਨੇ ਤੋਂ ਲੋੜ ਅਨੁਸਾਰ ਕਣਕ ਲੈ ਜਾਣ। ਮਹਾਰਾਜ ਮਹਾਰਾਜਾ ਬਾਹਰ ਜਾਂਦੇ ਨੇ। ਸਿਪਾਹੀ: ਸੁਣੋ, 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 ਸਭ ਗਰੀਬ-ਗੁਰਬਿਆਂ ਲਈ ਮੋਦੀਖ਼ਾਨੇ ਤੋਂ ਕਣਕ ਵੰਡੀ ਜਾ ਰਹੀ ਹੈ। ਲੋੜਵੰਦ ਗਰੀਬ ਆਪਣੀ-ਆਪਣੀ ਲੋੜ ਅਨੁਸਾਰ ਮੋਦੀਖ਼ਾਨੇ ਤੋਂ ਕਣਕ ਲੈ ਲਓ ਬਈ। ਸਿਪਾਹੀ ਜਾਂਦਾ ਹੈ। ਦੂਜੇ ਪਾਸੇ ਤੋਂ ਇੱਕ ਬੁੱਢਾ ਤੇ ਬੁੱਢਾ ਇੱਕ ਬੱਚਾ ਤੇ ਬੁੱਢਾ ਕਣਕ ਦੀ ਭਾਰੀ ਪੰਡ ਘਸੀਟੀ ਆ ਰਹੇ ਹਨ। ਬੱਚਾ: ਦਾਦਾ ਜੀ, ਇਹ ਕਣਕ ਦੀ ਪੰਡ ਘਰ ਕਿਵੇਂ ਲਿਜਾਵਾਂਗੇ? ਤੁਹਾਥੋਂ ਤਾਂ ਚੁੱਕੀ ਵੀ ਨਹੀਂ ਜਾਣੀ। ਬੁੱਢਾ: ਆਹ ਵੇਖ, ਇੱਕ ਪਾਂਡੀ ਫਿਰਦਾ ਏ, ਮੈਂ ਉਹਨੂੰ ਬਾਜ ਮਾਰਦਾਂ। ਲੈ ਉਹ ਤਾਂ ਆਪੇ ਹੀ ਸਾਡੇ ਵੱਲ ਆ ਰਿਹਾ ਏ। ਮਹਾਰਾਜ ਪਾਂਡੀ ਦੇ ਭੇਸ ਵਿੱਚ ਬੁੱਢੇ ਕੋਲ ਆਉਂਦੇ ਨੇ। ਲੈ ਬਈ ਪਾਂਡੀ ਭਰਾਵਾ, ਆਹ ਕਣਕ ਦੀ ਪੰਡ ਤਾਂ ਸਾਡੇ ਘਰ ਪਹੁੰਚਾ ਦੇ। ਕਣਕ ਦੀ ਪੰਡ ਪਾਂਡੀ ਸਿਰ 'ਤੇ ਚੁੱਕਦਾ ਹੈ। ਬੱਚਾ ਤੇ ਬੁੱਢਾ ਪੰਡ ਚੁਕਾਉਣ ਲਈ ਮਦਦ ਕਰਦੇ ਨੇ। ਪਾਂਡੀ ਪੰਡ ਚੁੱਕ ਕੇ ਤੁਰਦਾ ਹੈ। ਇਸ ਪਿੱਛੋਂ ਗੀਤ ਦੇ ਬੋਲ ਸੁਣਾਈ ਦਿੰਦੇ ਹਨ। ਗੀਤ: ਅਹੋ ਪਾਂਡੀ ਜਾਂਦਾ ਏ, ਕਿਹਾ ਸੋਹਣਾ ਲੱਗਦਾ ਏ। ਪਾਂਡੀ ਏ ਪੰਡ ਬੜੀ, ਭਾਰੀ ਏ ਪੰਡ ਬੜੀ, ਪੈਂਡਾ ਵੀ ਚੋਖਾ ਏ। ਪਾਂਡੀ ਦੇ ਪਿੰਡੇ ਵਿੱਚੋਂ ਪਿਆ ਮੁੜ੍ਹਕਾ ਵਗਦਾ ਏ। ਪੁੱਜ ਗਿਆ ਟਿਕਾਣੇ 'ਤੇ, ਬੁੱਢੇ ਦਾ ਘਰ ਆਇਆ। ਪੰਡ ਸੁੱਟ ਕੇ ਮੁੜਿਆ ਜਾਂ, ਜਾਂ ਉੱਥੋਂ ਤੁਰਨ ਲੱਗਾ। ਪਾਂਡੀ ਪੰਡ ਹੇਠਾਂ ਰੱਖਦਾ ਹੈ ਤੇ ਤੁਰ ਪੈਂਦਾ ਹੈ। ਬੁੱਢਾ: ਓਏ ਪਾਂਡੀ ਭਰਾਵਾ, ਓਏ ਪਾਂਡੀ ਭਰਾਵਾ, ਆਪਣੀ ਮਜ਼ਦੂਰੀ ਤਾਂ ਲੈ ਜਾ। ਮਹਾਰਾਜ: ਨਹੀਂ, ਮੈਂ ਮਜ਼ਦੂਰੀ ਨਹੀਂ ਲੈਂਦਾ। ਬੁੱਢਾ: ਫਿਰ ਤੂੰ ਖਾਂਦਾ-ਪੀਂਦਾ ਕਿੱਥੋਂ ਏਂ, ਤੇਰਾ ਗੁਜ਼ਾਰਾ ਕਿਵੇਂ ਹੁੰਦਾ ਏ? ਮਹਾਰਾਜ: ਉਸ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦੀ ਬਹੁਤ ਮਿਹਰ ਹੈ। ਤੇਰਾ ਨਾਂ ਕੀ ਏ? ਮਹਾਰਾਜ: ਤੁਸੀਂ ਛੱਡੋ ਇਹ ਤੁਸੀਂ ਛੱਡੋ, ਨਾਂ 'ਚੋਂ ਕੀ ਲੈਣਾ ਏ। ਬੁੱਢਾ: ਨਹੀਂ ਨਹੀਂ, ਫੇਰ ਵੀ ਨਾਂ ਤਾਂ ਦੱਸ ਜਾ, ਤੇਰੇ ਇਸ ਉਪਕਾਰ ਨੂੰ ਮੈਂ ਉਮਰ ਭਰ ਯਾਦ ਰੱਖਾਂਗਾ। ਮਹਾਰਾਜ: ਮੇਰਾ ਨਾਂ ਰਣਜੀਤ ਸਿੰਘ ਏ। ਬੁੱਢਾ: ਹੈਂ, ਮਹਾਰਾਜਾ ਰਣਜੀਤ ਸਿੰਘ! ਮੈਨੂੰ ਮਾਫ਼ ਕਰਨਾ, ਮੈਥੋਂ ਗ਼ਲਤੀ ਹੋ ਗਈ। ਮੇਰੇ ਪਾਂਡੀ ਪਾਤਸ਼ਾਹ, ਮੈਨੂੰ ਖਿਮਾ ਕਰੋ।
ਮਹਾਰਾਜ: ਘਬਰਾ ਨਾ ਬਾਬਾ, ਇਹ ਤਾਂ ਮੇਰਾ ਫਰਜ਼ ਬਣਦਾ ਏ ਕਿ ਮੈਂ ਆਪਣੀ ਪਰਜਾ ਦੀ ਸੇਵਾ ਕਰਾਂ। ਬੁੱਢਾ ਪੈਰਾਂ 'ਤੇ ਝੁਕਦਾ ਹੈ, ਧੰਨ ਮੇਰੇ ਪਾਂਡੀ ਪਾਤਸ਼ਾਹ, ਧੰਨ ਹੋ, ਤੁਸੀਂ ਧੰਨ ਹੋ। ਬੁੱਢੀ ਦੂਜੇ ਪਾਸੇ ਤੋਂ ਬੁੱਢੀ ਵੀ ਆ ਜਾਂਦੀ ਹੈ, ਧੰਨ ਮੇਰੇ ਪਾਰਸ ਪਾਤਸ਼ਾਹ। ਬੁੱਢਾ: ਧੰਨ ਮੇਰੇ ਪਾਂਡੀ ਪਾਤਸ਼ਾਹ। ਦੋਵੇਂ ਇਕੱਠੇ, ਜੁਗ ਜੁਗ ਜੀਵੇ ਸਾਡਾ ਪਾਰਸ ਪਾਂਡੀ ਪਾਤਸ਼ਾਹ, ਸਾਡਾ ਪਾਰਸ ਪਾਤਸ਼ਾਹ, ਸਾਡਾ ਦਿਆਲੂ, ਸਾਡਾ ਪਾਰਸ ਪਾਂਡੀ ਪਾਤਸ਼ਾਹ। ਔਖੇ ਸ਼ਬਦਾਂ ਦੇ ਅਰਥ। ਢੀਮਾ ਮਿੱਟੀ ਦਾ ਢੇਲਾ, ਮੋਹਰਾਂ ਸਿੱਕੇ, ਪਾਰਸ ਸੋਨੇ ਨੂੰ ਲੋਹੇ ਨੂੰ ਸੋਨੇ ਵਿੱਚ ਬਦਲਣ ਵਾਲਾ ਇੱਕ ਪੱਥਰ, ਦਰਬਾਰੀ ਦਰਬਾਰ ਵਿੱਚ ਕੰਮ ਕਰਨ ਵਾਲਾ, ਐਲਾਨ ਘੋਸ਼ਣਾ ਜਾਂ ਦੱਸਣਾ, ਪਾਂਡੀ ਪੰਡ ਚੁੱਕਣ ਵਾਲਾ, ਮੋਦੀਖਾਨਾ ਸਥਾਨਕ ਸਰਕਾਰ ਦਾ ਅੰਡ ਅੰਨ ਭੰਡਾਰ, ਪੈਂਡਾ ਰਸਤਾ, ਮੁੜ੍ਹਕਾ ਪਸੀਨਾ, ਕਲਗੀਆਂ ਵਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਪਕਾਰ ਭਲਾ, ਪਰਜਾ ਲੋਕ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਤੇਰ੍ਹਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਇਹਨਾਂ ਦੇ ਪਿਤਾ ਸਰਦਾਰ ਮਹਾਂ ਸਿੰਘ ਅਤੇ ਮਾਤਾ ਸ਼੍ਰੀਮਤੀ ਰਾਜ ਕੌਰ ਸਨ। ਇਹਨਾਂ ਦੀ ਇੱਕ ਅੱਖ ਬਿਮਾਰੀ ਕਾਰਨ ਖਰਾਬ ਹੋ ਗਈ ਸੀ। ਇਹਨਾਂ ਨੇ ਦਸ ਗਿਆਰਾਂ ਸਾਲ ਦੀ ਉਮਰ ਵਿੱਚ ਪਹਿਲੀ ਲੜਾਈ ਲੜੀ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ। ਹੁਣ ਬੱਚਿਓ, ਆਪਾਂ ਇਸ ਦਾ ਪਾਠ ਅਭਿਆਸ ਕਰਦੇ ਹਾਂ। ਪਾਠ ਅਭਿਆਸ ਨੰਬਰ ਇੱਕ, ਮਹਾਰਾਜਾ ਰਣਜੀਤ ਸਿੰਘ ਜੀ ਦੀ ਸਵਾਰੀ ਕਿੱਥੋਂ ਲੰਘ ਰਹੀ ਸੀ? ਉੱਤਰ, ਮਹਾਰਾਜਾ ਰਣਜੀਤ ਸਿੰਘ ਜੀ ਦੀ ਸਵਾਰੀ ਲਾਹੌਰ ਸ਼ਹਿਰ ਵਿੱਚੋਂ ਲੰਘ ਰਹੀ ਸੀ। ਪਾਂਡੀ ਦਾ ਕੀ ਅਰਥ ਹੈ? ਸਿਰ 'ਤੇ ਪੰਡ ਚੁੱਕਣ ਵਾਲੇ ਨੂੰ ਪਾਂਡੀ ਕਹਿੰਦੇ ਹਨ। ਨੰਬਰ ਤਿੰਨ, ਮਹਾਰਾਜ ਨੂੰ ਪਾਰਸ ਕਿਉਂ ਕਿਹਾ ਜਾਂਦਾ ਹੈ? ਮਹਾਰਾਜਾ ਰਣਜੀਤ ਸਿੰਘ ਬਹੁਤ ਲੋਕ ਦਰਦੀ ਸੀ। ਲੋਕ ਉਹਨਾਂ ਨੇ ਲੋਕਾਂ ਨੇ ਉਹਨਾਂ ਦੇ ਰਾਜ ਵਿੱਚ ਬਹੁਤ ਸੁੱਖ ਪ੍ਰਾ ਲੋਕਾਂ ਨੂੰ ਉਹਨਾਂ ਦੇ ਪ੍ਰਾ ਰਾਜ ਵਿੱਚ ਬਹੁਤ ਸੁੱਖ ਪ੍ਰਾਪਤ ਸਨ, ਜਿਸ ਕਰਕੇ ਲੋਕ ਉਹਨਾਂ ਨੂੰ ਪਾਰਸ ਆਖਦੇ ਸਨ। ਮਹਾਰਾਜਾ ਰਣਜੀਤ ਸਿੰਘ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਬੱਚੇ ਬੇਰੀ ਨੂੰ ਢੀਮਾਂ ਕਿਉਂ ਮਾਰ ਰਹੇ ਸਨ? ਬੱਚੇ ਬੇਰੀ ਤੋਂ ਬੇਰ ਲਾਹੁਣ ਲਈ ਢੀਮਾਂ ਮਾਰ ਰਹੇ ਸਨ। ਸਿਪਾਹੀ ਨੇ ਬੱਚੇ ਨੂੰ ਮਹਾਰਾਜ ਸਾਹਮਣੇ ਕਿਉਂ ਪੇਸ਼ ਕੀਤਾ? ਸਿਪਾਹੀ ਨੇ ਬੱਚੇ ਨੂੰ ਫੜ ਕੇ ਮਹਾਰਾਜ ਦੇ ਸਾਹਮਣੇ ਇਸ ਕਰਕੇ ਪੇਸ਼ ਕੀਤਾ ਕਿਉਂਕਿ ਉਸ ਦੁਆਰਾ ਬੇਰੀ ਨੂੰ ਮਾਰੀ ਢੀਮ ਮਹਾਰਾਜ ਦੇ ਲੱਗੀ ਸੀ। ਨੰਬਰ ਤਿੰਨ, ਮਹਾਰਾਜ ਨੇ ਬੱਚੇ ਦੀ ਝੋਲੀ ਵਿੱਚ ਕੀ ਪਾਇਆ? ਮਹਾਰਾਜ ਨੇ ਬੱਚੇ ਦੀ ਝੋਲੀ ਵਿੱਚ ਮੋਹਰਾਂ ਪਾਈਆਂ।
ਨੰਬਰ ਚਾਰ, ਬੁੱਢੀ ਮਾਈ ਮਹਾਰਾਜ ਨਾਲ ਪਤੀਲਾ ਕਿਉਂ ਛੁਹਾਉਣਾ ਚਾਹੁੰਦੀ ਸੀ? ਬੁੱਢੀ ਮਾਈ ਮਹਾਰਾਜ ਨਾਲ ਆਪਣਾ ਪਤੀਲਾ ਇਸ ਕਰਕੇ ਛੁਹਾਉਣਾ ਚਾਹੁੰਦੀ ਸੀ ਕਿਉਂਕਿ ਉਹ ਮਹਾਰਾਜ ਨੂੰ ਪਾਰਸ ਸਮਝਦੀ ਸੀ ਅਤੇ ਇਹ ਗੱਲ ਲੋਕਾਂ ਵਿੱਚ ਆਮ ਪ੍ਰਚਲਿਤ ਸੀ ਕਿ ਪਾਰਸ ਨੂੰ ਛੂਹ ਕੇ ਧਾਤਾਂ ਸੋਨਾ ਬਣ ਜਾਂਦੀਆਂ ਹਨ। ਉਹ ਆਪਣਾ ਪਤੀਲਾ ਮਹਾਰਾਜੇ ਨੂੰ ਛੁਹਾ ਕੇ ਉਸਨੂੰ ਸੋਨੇ ਦਾ ਬਣਾਉਣਾ ਚਾਹੁੰਦੀ ਸੀ। ਨੰਬਰ ਪੰਜ, ਬੁੱਢਾ ਜਦੋਂ ਬੁੱਢਾ ਮਹਾਰਾਜ ਤੋਂ ਮਾਫੀ ਮੰਗਦਾ ਹੈ ਤਾਂ ਉਹ ਕੀ ਕਹਿੰਦੇ ਹਨ? ਜਦੋਂ ਬੁੱਢਾ ਮਹਾਰਾਜ ਤੋਂ ਮਾਫੀ ਮੰਗਦਾ ਹੈ ਤਾਂ ਉਹ ਬੁੱਢੇ ਨੂੰ ਕਹਿੰਦੇ ਹਨ ਕਿ ਉਹ ਘਬਰਾਵੇ ਨਾ, ਕਿਉਂਕਿ ਇਹ ਉਹਨਾਂ ਦਾ ਫਰਜ਼ ਹੈ ਕਿ ਉਹ ਪਰਜਾ ਦੀ ਸੇਵਾ ਕਰਨ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਬੇਰੀ, ਬੇਰੀ ਉੱਪਰ ਬਹੁਤ ਸਾਰੇ ਬੇਰ ਲੱਗੇ ਹੋਏ ਸਨ। ਮਹਾਰਾਜ, ਮਹਾਰਾਜ ਰਣਜੀਤ ਸਿੰਘ ਬਹੁਤ ਦਿਆਲੂ ਸਨ। ਢੀਮਾਂ, ਬੱਚੇ ਬੇਰੀ ਨੂੰ ਢੀਮਾਂ ਮਾਰ ਰਹੇ ਸਨ। ਪਤੀਲਾ, ਮਾਈ ਦਾ ਪਤੀਲਾ ਪਿੱਤਲ ਦਾ ਸੀ। ਮੋਹਰਾਂ, ਮੋਹਰਾਂ, ਮਹਾਰਾਜ ਨੇ ਬੱਚੇ ਨੂੰ ਮੋਹਰਾਂ ਦਿੱਤੀਆਂ। ਹੇਠ ਲਿਖੇ ਵਾਕ ਕਿਸ ਨੇ ਕਿਸ ਨੂੰ ਕਹੇ? ਓਏ ਤੂੰ ਮਹਾਰਾਜ ਦੇ ਢੀਮ ਕਿਉਂ ਮਾਰੀ ਏ? ਇਹ ਸ਼ਬਦ ਸੈਨਿਕ ਨੇ ਜਾਂ ਸਿਪਾਹੀ ਨੇ ਕਹੇ ਸੀ ਬੱਚੇ ਨੂੰ। ਦੂਜਾ, ਛੱਡ ਦਿਓ ਇਸ ਨੂੰ, ਕੀ ਗੱਲ ਏ ਮਾਈ? ਇਹ ਸ਼ਬਦ ਮਹਾਰਾਜ ਨੇ ਸਿਪਾਹੀ ਨੂੰ ਅਤੇ ਦੂਜਾ ਵਾਕ ਮਾਈ ਨੂੰ ਕਿਹਾ ਸੀ। ਜਿਹੜਾ ਛੱਡ ਦਿਓ ਇਸ ਨੂੰ, ਇਹ ਗੱਲ ਤਾਂ ਮਹਾਰਾਜ ਨੇ ਸਿਪਾਹੀ ਨੂੰ ਕਹੀ ਸੀ, ਠੀਕ ਹੈ। ਇਸ ਤੋਂ ਬਾਅਦ ਲਿਖਿਆ ਹੋਇਆ ਕੀ ਗੱਲ ਏ ਮਾਈ, ਇਹ ਸ਼ਬਦ ਮਹਾਰਾਜ ਨੇ ਬੁੱਢੀ ਮਾਈ ਨੂੰ ਕਿਹਾ ਸੀ। ਦਾਦਾ ਜੀ, ਇਹ ਕਣਕ ਦੀ ਪੰਡ ਘਰ ਕਿਵੇਂ ਲਿਜਾਵਾਂਗੇ? ਇਹ ਸ਼ਬਦ ਬੱਚੇ ਨੇ ਆਪਣੇ ਬੁੱਢੇ ਦਾਦਾ ਨੂੰ ਕਹੇ। ਨੰਬਰ ਚਾਰ, ਘਬਰਾ ਨਾ ਬਾਬਾ, ਇਹ ਤਾਂ ਮੇਰਾ ਫਰਜ਼ ਬਣਦਾ ਏ ਕਿ ਮੈਂ ਆਪਣੀ ਪਰਜਾ ਦੀ ਸੇਵਾ ਕਰਾਂ। ਇਹ ਸ਼ਬਦ ਮਹਾਰਾਜ ਨੇ ਬੱਚੇ ਨੂੰ ਕਹੇ। ਇਹ ਸ਼ਬਦ ਮਹਾਰਾਜ ਨੇ ਇਹ ਸ਼ਬਦ ਮਹਾਰਾਜ ਨੇ ਕਿਹਨੂੰ ਕਹੇ ਸੀ? ਬੁੱਢੇ ਨੂੰ ਕਹੇ ਸੀ। ਇਹ ਸ਼ਬਦ ਲਿਖਣਾ ਤੁਸੀਂ, ਇਹ ਸ਼ਬਦ ਮਹਾਰਾਜ ਨੇ ਬੁੱਢੇ ਨੂੰ ਕਹੇ। ਹੇਠ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਖੁਸ਼ੀ, ਗਮੀ, ਭਰਿਆ, ਖਾਲੀ, ਬੁੱਢਾ, ਜਵਾਨ, ਸਾਹਮਣੇ, ਪਿੱਛੇ, ਕਾਹਲੀ, ਹੌਲੀ ਹੌਲੀ, ਦੁੱਖ, ਸੁੱਖ, ਗਰੀਬ, ਅਮੀਰ। ਹੇਠ ਲਿਖੇ ਸ਼ਬਦਾਂ ਦੇ ਲਿੰਗ ਬਦਲੋ। ਦਾਦਾ, ਦਾਦੀ, ਮਹਾਰਾਜ, ਮਹਾਰਾਣੀ, ਬੁੱਢੀ, ਬੁੱਢਾ, ਬਾਬਾ, ਬੇਬੇ, ਦਾਦੀ, ਬੱਚਾ, ਬੱਚੀ, ਮੁੰਡਾ, ਕੁੜੀ, ਭਰਾ, ਭੈਣ, ਮਰਦ, ਔਰਤ। ਹੇਠ ਲਿਖੀਆਂ ਸਤਰਾਂ ਵਿੱਚ ਢੁਕਵੇਂ ਵਿਸ਼ਰਾਮ ਚਿੰਨ੍ਹ ਲਾਓ। ਇੱਥੇ ਆਪਾਂ ਨੇ ਵਿਸ਼ਰਾਮ ਚਿੰਨ੍ਹ ਲਾਉਣੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਇਹਨਾਂ ਨੂੰ ਕੋਮਿਆਂ ਦੇ ਵਿੱਚ ਲਿਖਣਾ ਪਏਗਾ ਕਿਉਂਕਿ ਇਹ ਕਿਸੇ ਦੀ ਕਹੀ ਹੋਈ ਗੱਲ ਹੈ, ਠੀਕ ਹੈ। ਪਿੱਛੇ ਆਪਾਂ ਇਸ ਦੇ ਡੰਡੀ ਲਾ ਦੇਵਾਂਗੇ। ਇਹ ਸ਼ਬਦ ਵੀ ਆਪਾਂ ਕੋਮਿਆਂ ਦੇ ਵਿੱਚ ਲਿਖਾਂਗੇ, ਇੱਥੇ ਵਿਸਮਿਕ ਦਾ ਚਿੰਨ੍ਹ ਲਾ ਦਾਂਗੇ, ਠੀਕ ਹੈ। ਮਹਾਰਾਜ ਦੇ ਸਾਹਮਣੇ ਪੇਸ਼ ਹੋ, ਇੱਥੇ ਡੰਡੀ ਲਾ ਦੇਵਾਂਗੇ ਅਤੇ ਕੋਮੇ ਬੰਦ ਕਰ ਦੇਵਾਂਗੇ।
ਇਹ ਸ਼ਬਦ ਕਿਸੇ ਦੇ ਕਹੇ ਹੋਏ ਨੇ, ਤਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੋਮਿਆਂ ਦੇ ਵਿੱਚ ਬੰਦ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਇੱਧਰ ਵੀ ਕੋਮੇ ਲਾ ਦਾਂਗੇ, ਜਿੱਥੇ ਜਦੋਂ ਵਾਕ ਖਤਮ ਹੈ ਤਾਂ ਡੰਡੀ ਲਾ ਦਾਂਗੇ। ਹੈ ਇਹ ਇੱਕ ਹੈਰਾਨੀ ਵਾਚਕ ਹੈ, ਤਾਂ ਆਪਾਂ ਇੱਥੇ ਵਿਸਮਕ ਦਾ ਚਿੰਨ੍ਹ ਵੀ ਲਾਵਾਂਗੇ। ਤੁਸੀਂ ਇਸ ਤਰ੍ਹਾਂ ਇਹ ਵੀ ਦੇਖ ਸਕਦੇ ਹੋ, ਠੀਕ ਹੈ। ਕੋਮਿਆਂ ਦੇ ਵਿੱਚ ਲਿਖਾਂਗੇ ਸਭ ਤੋਂ ਪਹਿਲਾਂ, ਠੀਕ ਹੈ। ਇੱਥੇ ਵੀ ਕੋਮੇ ਲੱਗਣਗੇ, ਠੀਕ ਹੈ। ਅਤੇ ਇਸ ਤੋਂ ਬਾਅਦ ਇੱਥੇ ਆਪਾਂ ਵਿਸਮਕ ਦਾ ਚਿੰਨ੍ਹ ਲਾਵਾਂਗੇ। ਇੱਥੇ ਆਪਾਂ ਕੋਮਾ ਲਾ ਦਾਂਗੇ, ਠੀਕ ਹੈ। ਇੱਥੇ ਕੋਮਿਆਂ ਦੇ ਵਿੱਚ ਬੰਦ ਕਰਾਂਗੇ ਦੋਵੇਂ ਸਾਈਡਾਂ ਤੋਂ ਅਤੇ ਐਂਡ 'ਤੇ ਕੁਐਸਚਨ ਚਿੰਨ੍ਹ ਲਾ ਦਾਂਗੇ। ਇਸ ਤੋਂ ਬਾਅਦ ਆਪਣੀ ਅੱਗੇ ਆ ਗਈ ਅਰਜੀ। ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਮਾਮੇ ਦੇ ਵਿਆਹ 'ਤੇ ਜਾਣ ਲਈ ਛੁੱਟੀ ਲੈਣ ਲਈ ਅਰਜੀ ਲਿਖੋ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਪ੍ਰਾਇਮਰੀ ਸਕੂਲ ਲੁਧਿਆਣਾ। ਸ਼੍ਰੀਮਾਨ ਸ਼੍ਰੀਮਤੀ ਜੀ, ਬੇਨਤੀ ਹੈ ਕਿ ਮੇਰੀ ਵੱਡੀ ਭੈਣ ਦਾ ਵਿਆਹ। ਇੱਥੇ ਬੱਚਿਓ ਆਪਾਂ ਨੇ ਮਾਮੇ ਦੇ ਵਿਆਹ ਲਿਖਣਾ ਹੈ, ਠੀਕ ਹੈ। ਆਪਾਂ ਵੱਡੀ ਭੈਣ ਦੀ ਥਾਂ 'ਤੇ ਮਾਮਾ ਲਿਖ ਦਾਂਗੇ ਕਿ ਮੇਰੇ ਮਾਮਾ ਜੀ ਦਾ ਵਿਆਹ, ਠੀਕ ਹੈ। ਤੇ ਆਪਾਂ ਲਿਖ ਦਾਂਗੇ ਮੇਰੇ ਮਾਮਾ ਜੀ ਦਾ ਵਿਆਹ ਚੌਦਾਂ ਜਨਵਰੀ ਨੂੰ ਹੋਣਾ ਨਿਯਤ ਹੈ ਹੋਇਆ ਹੈ। ਵਿਆਹ ਦੇ ਪ੍ਰਬੰਧ ਵਿਆਹ ਦੇ ਪ੍ਰਬੰਧ ਕਰਨ ਲਈ ਮੈਨੂੰ ਘਰ ਵਿੱਚ ਬਹੁਤ ਕੰਮ ਹੈ, ਇਸ ਲਈ ਮੈਂ ਸਕੂਲ ਨਹੀਂ ਆ ਸਕਦਾ। ਕਿਰਪਾ ਕਰਕੇ ਮੈਨੂੰ ਮਿਤੀ ਬਾਰਾਂ ਤੋਂ ਪੰਦਰਾਂ ਮਾਰਚ ਤੱਕ ਚਾਰ ਦਿਨਾਂ ਦੀ ਪੰਦਰਾਂ ਬਾਰਾਂ ਤੋਂ ਪੰਦਰਾਂ ਤੱਕ ਚਾਰ ਦਿਨਾਂ ਦੀ ਛੁੱਟੀ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰ। ਨਾਮ ਲਿਖਣਾ ਹੈ, ਠੀਕ ਹੈ, ਰੋਲ ਨੰਬਰ ਲਿਖਣਾ ਹੈ, ਜਮਾਤ ਸਾਰਿਆਂ ਦੀ ਪੰਜਵੀਂ ਹੈ, ਠੀਕ ਹੈ, ਮਿਤੀ ਲਿਖ ਦੇਣੀ ਹੈ। ਤਾਂ ਤੁਸੀਂ ਇਸ ਤਰ੍ਹਾਂ ਅਰਜ਼ੀ ਲਿਖ ਸਕਦੇ ਹੋ। ਅਤੇ ਇਸ ਤੋਂ ਬਾਅਦ ਇਹ ਪਾਠ ਹੈ ਜਿਹੜਾ ਕੰਪਲੀਟ ਹੋ ਗਿਆ, ਠੀਕ ਹੈ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।